ਹਾਂਜੀ ਦੋਸਤੋ, ਬਾਈ ਤੁਸੀਂ ਗੋਪੀ ਹੋਰਾਂ ਦੀਆਂ ਬੱਕਰੀਆਂ ਦੇਖੀਆਂ ਨੇ ਹਨਾ, ਬਹੁਤ ਚੰਗੀਆਂ ਬੱਕਰੀਆਂ ਨੇ ਬਾਈ ਹੋਰਾਂ ਕੋਲੇ। ਤੇ ਅੱਜ ਹੁਣ ਬਰੀਡਰ ਦਿਖਾਉਣੇ ਆ ਤੁਹਾਨੂੰ ਵੀਡੀਓ ਦੇ ਵਿੱਚ, ਜਿਹੜੇ ਇਹਨਾਂ ਦੇ ਬਰੀਡਰ ਰੱਖੇ ਹੋਏ ਨੇ, ਵੱਡੇ ਬਰੀਡਰ, ਉਹ ਵੀ ਦਿਖਾਵਾਂਗੇ। ਜਿਹੜੇ ਅੱਗੇ ਬੱਚੇ ਤਿਆਰ ਕਰ ਰਹੇ ਨੇ, ਉਹ ਵੀ ਤੁਹਾਨੂੰ ਇਸ ਵੀਡੀਓ ਦੇ ਵਿੱਚ ਦੇਖਣ ਨੂੰ ਮਿਲਣਗੇ। ਪੂਰੀ ਵੀਡੀਓ ਦੇਖਦੇ ਰਹੋ ਬਾਈ। ਆਜੋ, ਆ ਕਾਲੇ ਬੱਕਰੇ ਤੋਂ ਸ਼ੁਰੂ ਕਰਦੇ ਆਂ। ਗੋਪੀ ਬਾਈ, ਦੱਸਿਓ ਇਸ ਬਰੀਡਰ ਬਾਰੇ ਬਾਈ।
ਇਹ ਬਈ ਅੱਠ ਦੰਦ ਹੋ ਗਿਆ ਬਈ।
ਠੀਕ ਆ ਬਾਈ। ਤੇ ਕਿਹੜੇ ਬੱਕਰੇ ਦਾ ਬਾਈ ਇਹ?
ਇਹ ਬਈ ਜਿਹੜਾ ਦੇਵ ਤੋਂ ਆਇਆ ਸੀਗਾ, ਮਹਾਰਾਜ ਵਾਲੇ ਤੋਂ, ਉਸ ਬੱਕਰੇ ਦਾ ਬੱਚਾ ਇਹ ਬਈ।
ਠੀਕ ਹੈ ਬਾਈ।
ਤੇ ਇਹਦੀ ਮਾਂ ਆਪਣੇ ਕੋਲ ਹੀ ਹੈਗੀ। ਇਹ ਪਹਿਲੇ ਸੂਏ ਦਾ ਬਰੀਡਰ ਰੱਖਿਆ ਹੋਇਆ ਆਪਾਂ ਬੱਚਾ।
ਅੱਛਾ, ਪਹਿਲੇ ਸੂਏ ਦਾ ਰੱਖਿਆ ਇਹ।
ਹਾਂਜੀ, ਹਾਂਜੀ ਬਾਈ।
ਪਿੱਛੋਂ ਗੱਭਣ ਆਈ ਸੀ ਮਾਂ ਇਹਦੀ ਕਿ
ਨਹੀਂ, ਨਹੀਂ ਬਈ, ਇਹ ਤਾਂ ਆਪਣਾ ਘਰ ਦਾ ਬੱਚਾ ਹੈਗਾ, ਵੱਡੇ ਬੋਕ ਛੱਡ ਕੇ ਆਪਾਂ ਆਪ ਹੀ ਲਿਆ ਸੀਗਾ ਉਦੋਂ ਬੱਚਾ।
ਠੀਕ ਹੈ ਬਾਈ।
ਜਿਹੜੀ ਦੇਵ ਤੋਂ ਆਈ ਸੀਗੀ ਬੱਕਰੀ, ਉਸ ਬੱਕਰੀ ਦਾ ਬੱਚਾ ਇਹ।
ਲਓ ਬਾਈ, ਇਹਦੀ ਮਾਂ ਵੀ ਬਾਈ ਦਿਖਾਇਓ ਹਨਾ, ਨਾਲ ਦਿਖਾ ਦਈਏ ਆਪਾਂ।
ਵੱਡੀ ਬੱਕਰੀ ਫੜ ਹਾਂਜੀ, ਹਾਂਜੀ ਬਾਈ, ਇਹਦਾ ਇਹ ਬਾਈ ਕਾਲਾ ਡੱਬਾ ਵੀ ਸੂੰਦਾ, ਲਾਲ ਡੱਬਾ ਵੀ ਸੂੰਦਾ ਬਾਈ, ਤੇ ਜਮਾ ਕਾਲਾ ਵੀ ਸੂਈ ਜਾਂਦਾ ਬਾਈ।
ਤੇ ਇਹਦਾ ਰਿਜ਼ਲਟ ਵੀ ਆਇਆ ਆਪਣੇ ਕੋਲੇ ਫਿਰ ਬਾਈ? ਕਿਹੋ ਜਿਹੇ ਬੱਚੇ ਕੱਢਦਾ ਇਹ? ਅੱਛਾ, ਜਮਾ ਕਾਲਾ ਵੀ ਸੂਈ ਜਾਂਦਾ। ਪਿਓ ਇਹਦਾ ਕਿਹੜੇ ਰੰਗ ਦਾ ਸੀਗਾ?
ਐ ਕਾਲਾ ਚਿੱਟੇ ਮੂੰਹ ਦਾ ਸੀਗਾ ਬਾਈ।
ਠੀਕ ਹੈ ਬਾਈ। ਤੇ ਆਹ ਬੱਕਰੀ ਦਾ ਬਾਈ ਬੱਚਾ ਇਹ ਬਾਈ ਦੇ ਫਾਰਮ ਜਿਹੜੀ ਪੁਰਾਣੀ ਬੱਕਰੀ ਆ ਹਨਾ?
ਹਾਂਜੀ ਬਾਈ, ਇਹ
ਤੇ ਆਹ ਦੇਖ ਲਓ ਬਾਈ, ਇਹਨੂੰ ਟੇਢੀ ਕਰੀ ਬਾਈ ਥੋੜੀ ਜੀ। ਲਓ ਬਾਈ ਦੇਖੋ।
ਇਹ ਬਾਈ ਦੇਵ ਤੋਂ ਆਈ ਸੀਗੀ, ਬੇਗੇ ਵਾਲੇ ਤੋਂ ਬੱਕਰੀ ਬਾਈ।
ਅੱਛਾ ਬਾਈ, ਦੇਵ ਤੋਂ ਆਈ ਸੀ ਬੇਗੇ ਵਾਲੇ ਤੋਂ।
ਹਾਂਜੀ, ਹਾਂਜੀ।
ਤੇ ਜਿਹੜਾ ਇਹ ਬੱਕਰੇ ਦਾ ਪਿਓ ਸੀ, ਉਹ ਆਇਆ ਸੀ ਮਹਾਰਾਜ ਤੋਂ?
ਹਾਂਜੀ ਬਾਈ, ਮਹਾਰਾਜ ਤੋਂ, ਚੈਣੇ ਤੋਂ ਤੇ ਦੇਵ ਤੋਂ ਬਾਈ।
ਠੀਕ ਹੈ।
ਲੈਤੀਆਂ ਸੀ, ਆਪਾਂ ਨੂੰ ਬੱਚਾ ਦਿੱਤਾ।
ਬੱਚਾ ਦਿੱਤਾ ਸੀ।
ਠੀਕ ਹੈ ਬਾਈ।
ਪੰਜ ਬੱਕਰੀਆਂ, ਇੱਕ ਬੱਚਾ ਦਿੱਤਾ ਸੀ ਪੰਜ ਬੱਕਰੀਆਂ ਪਿੱਛੇ।
ਅੱਛਾ, ਅੱਛਾ।
ਉਹ ਵੀ ਮੈਂ ਲਿਹਾਜ਼ ਕਰਕੇ ਲਿਆਇਆ ਸੀ ਉਹਨਾਂ ਤੋਂ ਚੱਕ ਕੇ।
ਠੀਕ ਹੈ।
ਬੱਕਰਾ ਹੋਰ ਬੱਕਰੀ ਦਾ ਸੀਗਾ ਉਹ। ਤੇ ਉਹ ਲਿਆਇਆ ਮੈਂ ਬੱਚਾ ਉਹਨਾਂ ਤੋਂ ਸੀਗਾ, ਕਿਉਂ ਮੋਹ ਪ੍ਰੇਮ ਬਾਹਲਾ ਉਹਨਾਂ ਨਾਲ।
ਠੀਕ ਹੈ ਬਾਈ।
ਤੇ ਉਹ ਮੈਨੂੰ ਕਹਿੰਦੇ ਪਾਲਣ ਵਾਸਤੇ ਤੈਨੂੰ ਬੱਚਾ ਦਿੰਨੇ ਆ। ਤੇ ਮੈਂ ਬਾਈ ਰੀਝਾਂ ਨਾਲ ਪਾਲਿਆ ਸੀਗਾ।
ਠੀਕ ਹੈ ਬਾਈ।
ਹਾਂ।
ਤੇ ਬਾਈ ਉਸ ਬੱਕਰੇ ਦਾ ਇਹ ਬੱਚਾ ਇਹ ਦੇਖ ਲਓ ਤੁਸੀਂ, ਜੈਡ ਬਲੈਕ ਆ ਤੇ ਇਹ ਬਾਈ ਹੋਰਾਂ ਦਾ ਮੇਨ ਬਰੀਡਰ ਆ ਫਾਰਮ 'ਚ ਹੁਣ। ਇਹਦੇ ਬੱਚੇ ਰਿਜ਼ਲਟ ਬਾਈ ਦਿਖਾਇਓ, ਅੱਗੇ ਹੈਗੇ ਆ ਬੱਚੇ ਦੇ ਆ ਲਓ ਬਾਈ।
ਬੱਚਾ ਲਿਆਈ ਕਾਲਾ ਡੱਬਾ।
ਇੱਕ ਓਏ।
ਆਹ ਦੇਖੋ ਬਾਈ।
ਇੱਕ ਕਾਲਾ ਲਿਆਈ।
ਇਹ ਕਾਲਾ ਡੱਬਾ ਵੀ ਸੂੰਦਾ, ਗੁਲਾਬੀ ਕੰਨ ਵੀ ਸੂੰਦਾ, ਦੇਖ ਲਓ ਹਨਾ।
ਲੋਹਾ ਹਾਂਜੀ, ਹਾਂਜੀ ਬਾਈ।
ਤੇ ਬਹੁਤ ਚੰਗਾ ਰਿਜ਼ਲਟ ਆ ਬੱਕਰੇ ਦਾ, ਤੁਸੀਂ ਦੇਖ ਲਓ। ਆ ਰੱਖਿਆ ਹੋਇਆ ਬੱਚਾ?
ਹਾਂਜੀ ਬਾਈ, ਇਹ ਘਰੇ ਬੱਚਾ ਰੱਖਿਆ ਹੋਇਆ।
ਸਿੰਗ ਸੁੰਗ ਬਹੁਤ ਮੋਟਾ ਹਨਾ। ਦੇਖੋ ਬਾਈ, ਆਹ ਕਾਲਾ ਬੱਚਾ।
ਆਹ ਕਾਲਾ ਬੱਚਾ ਆ ਗਿਆ ਇਹਦਾ ਬਾਈ।
ਕਿੰਨੇ ਟਾਈਮ ਦਾ ਇਹ ਬਾਈ?
ਕਾਲਾ ਬੱਚਾ ਤਾਂ 3.5 ਮਹੀਨਿਆਂ ਦਾ ਹੋਇਆ ਬਾਈ ਹੁਣ।
ਦੇਖੋ ਬਾਈ ਇੱਧਰ।
ਤੇ ਆਹ ਬੱਚਾ ਹੋ ਗਿਆ ਬਾਈ 6 ਮਹੀਨਿਆਂ ਦਾ।
ਠੀਕ ਹੈ ਜੀ, ਆਹ ਬੱਚਾ ਹੋ ਗਿਆ 6 ਮਹੀਨੇ।
ਹਾਂਜੀ, ਹਾਂਜੀ ਬਾਈ।
ਦੇਖੋ ਬਾਈ, ਝਾਲਰ ਝੂਲਰ ਬਹੁਤ ਆ, ਬਾਕੀ ਬਰੀਡਰ ਬਹੁਤ ਚੰਗਾ ਬਾਈ, ਦੇਖੋ ਇੱਧਰ।
ਹਾਂਜੀ ਬਾਈ, ਹੈੱਡ ਹੁੱਡ ਵਧੀਆ, ਭਾਰੀ ਆ, ਸੋਹਣਾ।
ਹਾਂ, ਬਹੁਤ ਚੰਗਾ ਬੱਕਰਾ ਬਾਈ। ਲਓ ਜੀ।
ਹਾਂ, ਲੋਹਾ ਬੱਚਾ ਲਿਆ।
ਤੇ ਬਾਈ ਆਹ ਦੂਜੇ ਬੱਕਰੇ ਬਾਰੇ ਦੱਸਿਓ ਹੁਣ, ਜਿਹੜਾ ਆਪਣਾ ਨਾਗਰਾ ਆ ਗਿਆ ਜੀ।
ਇੱਧਰ ਆ ਫੜੀ ਲੱਖੂ, ਇਹਨੂੰ ਫੜੀ, ਬੱਕਰੀਆਂ 'ਚ ਨਾ ਜਾਣ ਦੀਂ। ਇਹ ਬਾਈ ਚਾਰ ਦੰਦ ਬੱਚਾ ਹੋ ਗਿਆ ਹੁਣ।
ਚਾਰ ਦੰਦ ਬੱਚਾ ਹੋ ਗਿਆ ਬਾਈ।
ਹਾਂਜੀ ਬਾਈ।
ਤੇ ਇਹ ਕਿੱਥੋਂ ਆਇਆ ਬਾਈ?
ਇਹ ਬਾਈ ਚੈਣੇ ਤੋਂ ਆਇਆ, ਮਹਾਰਾਜ ਵਾਲੇ ਤੋਂ ਬਾਈ।
ਚੈਣੇ ਮਹਾਰਾਜ ਤੋਂ, ਜਿਹੜਾ ਬਾਈ ਦੇ ਘਰੇ ਵੱਡਾ ਬਰੀਡਰ ਆ।
ਹਾਂਜੀ, ਹਾਂਜੀ ਬਾਈ।
ਪੰਮੇ ਦੇ ਘਰੋਂ ਆਇਆ ਸੀ।
ਹਾਂਜੀ, ਹਾਂਜੀ।
ਉਹਦਾ ਬੱਚਾ ਆ ਗਿਆ।
ਉਹਦਾ ਬੱਚਾ ਇਹ ਡਾਇਰੈਕਟ ਬਾਈ।
ਠੀਕ ਆ ਬਾਈ।
ਹਾਂਜੀ ਬਾਈ।
ਇਹਦਾ ਰਿਜ਼ਲਟ ਆਇਆ ਆਪਣੇ ਕੋਲੇ ਹਜੇ ਕਿ ਨਹੀਂ?
ਇਹ ਬਾਈ 3.25 ਮਹੀਨੇ ਹੋਏ ਆਪਣੇ ਕੋਲੇ ਬੱਚਾ ਇਹਨੂੰ, ਤੇ 3 ਮਹੀਨੇ 10 ਦਿਨਾਂ ਦੀਆਂ ਬੱਕਰੀਆਂ ਗੱਭ ਆ ਮੌਕੇ ਦੀਆਂ ਆਪਣੇ।
ਅੱਛਾ, ਠੀਕ ਆ, ਹੁਣ ਸਾਰੀ ਲਵਾਤੀਆਂ ਸੀ ਬੱਕਰੀਆਂ।
ਹਾਂ ਬਾਈ, ਆਉਣ ਵਾਲੇ
ਆਉਣ ਸਾਰ ਬਾਈ ਉਸੇ ਦਿਨ ਹੀ ਛੱਡਤਾ ਸੀਗਾ, ਬੱਕਰੀਆਂ ਕ੍ਰਾਸ ਹੋਈ ਜਾਂਦੀਆਂ ਸੀ, ਆਪਾਂ ਬੱਕਰਾ ਛੱਡਤਾ ਸੀ ਇਹ ਬਾਈ।
ਇਹ ਬਾਈ ਆਪਾਂ ਨੂੰ ਦੇਣ ਹੈਗੀ ਆ ਬਾਈ ਪੰਮੇ ਦੀ।
ਠੀਕ ਹੈ ਬਾਈ,
ਅਸੀਂ ਬਾਈ ਪੰਮੇ ਕੋਲੇ ਗਏ ਸੀਗੇ ਘਰੇ ਬੱਚੇ ਲੈਣ, ਤੇ ਬਾਈ ਪੰਮਾ ਕਹਿੰਦਾ ਮੇਰੇ ਕੋਲੇ ਤਾਂ ਹੈ ਨਹੀਂਗਾ ਬੱਚਾ।
ਠੀਕ ਹੈ ਬਾਈ। ਹਾਂਜੀ।
ਬਾਈ ਪੰਮੇ ਨੇ ਪਾ ਕੇ ਚੈਨੇ ਤੇ ਦਾਬ
ਹੂੰ।
ਚੈਣੇ ਤੋਂ ਬੱਚਾ ਲੈ ਕੇ ਦਿੱਤਾ ਸੀਗਾ।
ਚੈਨੇ ਤੋਂ ਆਪਾਂ ਨੂੰ ਆਹ ਦੇਣ ਦਿੱਤੀ ਹੈਗੀ।
ਵੀ
ਆਪਾਂ ਉਹਨਾਂ ਦਾ ਗੁਣ ਨਹੀਂ ਭੁੱਲ ਸਕਦੇ ਅੱਜ ਵੀ।
ਜਿਹੜਾ ਵੀ ਤਿਆਰ ਆ ਬੱਕਰੀਆਂ ਲਾਉਂਦਾ ਉਹੀ ਤੁਹਾਨੂੰ ਦੇਤਾ।
ਹਾਂ, ਉਹੀ ਦਿੱਤਾ ਗਾ ਬਾਈ ਪੰਮੇ ਦੀ ਦੇਣ ਆਪਾਂ ਨੂੰ।
ਹਾਂਜੀ ਹਾਂਜੀ ਬਾਈ, ਮੌਕੇ ਦਾ।
ਬਾਈ ਚੈਨੇ ਤੇ ਊਂ ਸਾਡੀ ਤਾਂ ਲਿਹਾਜ਼ ਆ ਚੈਨੇ ਨਾਲ, ਤੇ ਬਾਈ ਦਾ ਉਹ ਚੇਲਾ ਗਾ, ਹੁਣ ਅੱਗੇ ਤੁਹਾਨੂੰ ਆਪ ਨੂੰ ਪਤਾ ਗਾ ਹਨਾ, ਉਹਦੀ ਦੇਣ ਆ ਗਈ ਆਪਾਂ ਨੂੰ ਸਭ ਕੁਛ ਆ ਦੇਣ ਦੀ।
ਠੀਕ ਹੈ। ਹਾਂਜੀ ਹਾਂਜੀ ਹਾਂਜੀ। ਠੀਕ ਹੈ ਬਾਈ। ਤੇ ਆਹ ਵੇਖ ਲਓ ਬਾਈ, ਬਰੀਡਰ ਆ ਇਹ ਬਾਈ ਚੈਣੇ ਵਾਲੇ ਬੱਕਰੇ ਦਾ, ਜਿਹੜਾ ਬਾਈ ਪੰਮੇ ਤੋਂ ਆਇਆ ਸੀਗਾ।
ਹਾਂਜੀ,
ਇਹਦੇ ਤੋਂ ਬਾਈ ਹੋਰਾਂ ਨੇ ਹੁਣ ਕਿੰਨੀਆਂ ਬੱਕਰੀਆਂ ਕ੍ਰੋਸ ਕਰਾਈਆਂ?
ਮੌਕੇ ਦੀਆਂ ਬਾਈ ਉਹ ਤੋਂ 12 ਬੱਕਰੀਆਂ ਕ੍ਰਾਸ ਆ, ਬਾਕੀ ਸਾਰੀਆਂ ਬੱਕਰੀਆਂ ਇਸੇ ਤੋਂ ਕ੍ਰਾਸ ਆ, ਹੁਣ ਹੋਈ ਜਾਂਦੀਆਂ ਉਹ ਵੀ ਇਸੇ ਤੋਂ ਕਰਾਈ ਜਾਂਦੇ ਆ ਮੌਕੇ ਦੀਆਂ ਆਪਾਂ, ਸਾਰੀਆਂ ਬੱਕਰੀਆਂ ਇਸੇ ਤੋਂ ਕ੍ਰਾਸ ਹੋਣਗੀਆਂ ਇਸੇ।
ਠੀਕ ਹੈ ਬਾਈ, ਠੀਕ ਹੈ ਬਾਈ। ਤੇ ਅੱਗੇ ਬਾਈ ਹੁਣ ਬਰੀਡਰ ਹੋਰ ਕਿਹੜੇ ਤਿਆਰ ਕਰੀ ਜਾਂਦੇ, ਉਹ ਵੀ ਦਿਖਾ ਦਿਓ ਆਪਾਂ ਨੂੰ ਬੱਚੇ ਹਨਾ।
ਹੋਰ ਬੱਚੇ ਆ ਬੱਚਾ ਲਿਆ ਇਹਨੂੰ, ਇਹਨੂੰ ਲਿਆ, ਇਹਨੂੰ ਲਿਆ ਹੀ ਅੰਦਰ ਛੱਡ ਇਹਨੂੰ।
ਲਓ ਜੀ, ਬਾਈ ਹੋਰਾਂ ਦੇ ਜਿਹੜੇ ਘਰੂ ਬੱਚੇ ਆ ਹੁਣ ਤੁਹਾਨੂੰ ਉਹ ਦਿਖਾਉਣੇ ਆ ਬਾਈ। ਆ ਗਿਆ ਲਾਲ ਡੱਬਾ ਬੱਚਾ ਬਾਈ, ਇਹ ਰੱਖਿਆ ਹੋਇਆ ਬਾਈ।
ਹਾਂਜੀ ਬਾਈ, ਇਹ ਬੱਚਾ ਰੱਖਿਆ ਹੋਇਆ।
ਠੀਕ ਹੈ। ਕਿੰਨੇ ਟਾਈਮ ਦਾ ਹੋ ਗਿਆ ਬਾਈ ਇਹ?
ਇਹ ਬਾਈ ਹੋ ਗਿਆ 7.5 ਮਹੀਨਿਆਂ ਦਾ ਬੱਚਾ ਹੋ ਗਿਆ।
7.5 ਮਹੀਨਿਆਂ ਦਾ। ਬਹੁਤ ਹੀ ਸੁਨੱਖਾ ਬੱਚਾ ਬਾਈ।
ਹਾਂਜੀ, ਇਹ ਆ ਗਿਆ ਬੇਗੇ ਵਾਲੇ ਲਾਲ ਡੱਬੇ ਬੱਕਰੇ ਦਾ ਡਾਇਰੈਕਟ ਬਾਈ, ਆਪਣੇ ਕੋਲੇ ਬੱਕਰਾ ਸੀਗਾ ਨਾ, ਉਹਦੇ ਬੱਚੇ ਰੱਖੇ ਹੋਏ ਆ ਇਹ।
ਠੀਕ ਹੈ ਜੀ। ਜਿਹੜਾ ਬਾਈ ਦੇਵ ਲਹਿਰੇ ਬੇਗੇ ਵਾਲੇ ਦੇ ਘਰੋਂ ਬੱਚਾ ਆਇਆ ਸੀਗਾ ਲਾਲ ਡੱਬਾ, ਉਹਦਾ ਇਹ ਬੱਚਾ ਆ ਗਿਆ।
ਹਾਂ ਬਾਈ, ਉਹਦਾ ਡਾਇਰੈਕਟ ਹੈਗਾ, ਉਸੇ ਲਾਈਨ ਚੋਂ ਬੱਕਰੀ ਆ ਗਈ ਉਹ ਜਿਹੜੀ ਬੱਕਰੀ ਦਾ ਰੱਖਿਆ ਹੈਗਾ।
ਠੀਕ ਹੈ, ਬਹੁਤ ਸੁਨੱਖਾ। ਠੀਕ ਹੈ ਬਾਈ। ਇਹਦੀ ਮਾਂ ਹੈਗੀ ਆਪਣੇ ਕੋਲੇ?
ਨਹੀਂ ਬਾਈ, ਇਹਦੀ ਮਾਂ ਮਰ ਗਈ ਸੀ।
ਮਰ ਗਈ ਸੀ।
ਹਾਂਜੀ ਬਾਈ,
ਠੀਕ ਹੈ ਬਾਈ। ਤੇ ਅੱਗੇ ਆਹ ਬੱਚਾ ਦੱਸ ਦਿਓ ਬਾਈ। ਲਓ ਜੀ, ਇਹ ਭੂਰਾ ਡੱਬਾ ਆ ਗਿਆ, ਲਾਲ ਭੂਰਾ ਡੱਬਾ ਹਨਾ।
ਇਹਦਾ ਪਿਓ ਇਦਾਂ ਦਾ ਹੀ ਸੀਗਾ ਬਾਈ ਜਮਾ, ਉਹ ਉਸੇ ਬੱਕਰੇ ਦਾ ਬੱਚਾ ਇਹ ਆ ਗਿਆ।
ਹਾਂਜੀ ਹਾਂਜੀ
ਇਹ ਹੋ ਗਿਆ ਬਾਈ 7 ਮਹੀਨਿਆਂ ਦਾ ਇਹ ਵੀ ਬੱਚਾ।
ਹਾਂਜੀ। ਠੀਕ ਹੈ ਬਾਈ, ਇਹ ਵੀ 7 ਮਹੀਨਿਆਂ ਦਾ ਹੋ ਗਿਆ।
ਤੇ ਇਹ ਹਾਂਜੀ, ਇਹ ਕਾਲਾ ਬੱਕਰਾ ਹੈਗਾ ਜਿਹੜਾ, ਉਹਦਾ ਭਰਾ ਆ ਗਿਆ ਬਾਈ ਗਾਹਾਂ।
ਅੱਛਾ, ਮਾਂ ਵਾਲੇ ਪਾਸੇ।
ਹਾਂ, ਮਾਂ ਵਾਲੇ ਪਾਸੇ ਉਹਦਾ ਭਰਾ ਆ ਗਿਆ ਤੇ ਬੇਗੇ ਵਾਲੇ ਵੱਡੇ ਬੱਕਰੇ ਦਾ ਬੱਚਾ।
ਠੀਕ ਹੈ। ਜਿਹੜੀ ਇਹਦੀ ਮਾਂ ਫਿਰ ਬਈ ਉਹ ਬਰੀਡਰ ਹੀ ਜੰਮਦੀ ਆ ਹਨਾ।
ਹਾਂਜੀ ਹਾਂਜੀ ਬਾਈ, ਆਪਾਂ ਬਰੀਡਰ ਜ਼ਿਆਦਾਤਰ ਉਸੇ ਬੱਕਰੀ ਦੇ ਰੱਖ ਰਹੇ ਹਾਂ ਘਰੇ।
ਲਓ ਜੀ, ਦੇਖੋ ਬਈ, ਹੱਡਾਂ ਪੈਰਾਂ ਦਾ ਬਹੁਤ ਮਜ਼ਬੂਤ ਆ ਬਈ।
ਹਾਂਜੀ ਹਾਂਜੀ ਬਾਈ,
ਇਹਨੂੰ ਤੋੜ ਕੇ ਦਿਖਾਈ ਇੱਕ ਵਾਰੀ ਹਨਾ।
ਆ ਜਾ ਪੁੱਤ, ਆ ਜਾ।
ਦੇਖੋ ਬਈ, ਬਈ ਕਿਸੇ ਸ਼ੋਅ ਸ਼ਾਹ 'ਚ ਨਹੀਂ ਪਾਏ ਬੱਚੇ ਇਹ?
ਨਹੀਂ ਬਾਈ, ਹਜੇ ਆਪਾਂ ਨੂੰ ਸ਼ੋਅ ਦੀ ਚੱਸ ਨਹੀਂ। ਜਿਵੇਂ ਬਾਈ ਪੰਮਾ ਕਹਿੰਦਾ ਹੁੰਦਾ ਬਾਜ਼ਾਰ ਲਾ ਦੇ, ਬਾਜ਼ਾਰ ਲਾਉਣੇ ਆ ਕੇਰਾਂ, ਉਦੋਂ ਬਾਅਦ ਦੇਖਾਂਗੇ ਸ਼ੋਆਂ ਦਾ ਤਾਂ ਕੀ ਕਰਨਾ, ਕੇਰਾਂ ਸ਼ੋਆਂ ਦੀ ਆਪਾਂ ਨੂੰ ਕੋਈ ਚੱਸ।
ਆਹ ਦੇਖੋ। ਠੀਕ ਹੈ। ਚਾਰੇ ਲੱਤਾਂ ਬਾਈ ਬੱਕਰੇ ਦੀਆਂ ਇੱਕੋ ਜਿਹੀਆਂ ਨੇ ਹਨਾ। ਬਹੁਤ ਮਜ਼ਬੂਤ ਬੱਚਾ, ਸੋਹਣਾ।
ਹਾਂਜੀ ਹਾਂਜੀ ਬਾਈ।
ਖੜਨੀ ਖੁੜਨੀ ਦੇਖੋ ਬੱਚੇ ਦੀ, ਬਹੁਤ ਚੰਗਾ ਆ ਗਿਆ। ਆਹ ਇਹਦੀ ਮਾਂ ਆ ਗਈ ਹਨਾ।
ਹਾਂਜੀ ਬਾਈ, ਇਹ ਇਹਦੀ ਮਾਂ ਆ ਗਈ।
ਬਾਈ ਇਹ ਰੱਖਿਆ ਹੋਇਆ ਬੱਚਾ, ਵੇਚਦੇ ਤਾਂ ਨਹੀਂ?
ਹਾਂਜੀ ਬਾਈ, ਘਰੇ ਰੱਖਿਆ ਹੋਇਆ ਹੈਗਾ।
ਲਓ ਬਾਈ, ਦਿਖਾਇਓ ਉਹਨੂੰ ਘੁਮਾ ਕੇ ਤੋਰ ਕੇ ਇੱਕ ਵਾਰੀ।
ਆ ਜਾ।
ਬਹੁਤ ਹੀ ਸੁਨੱਖਾ ਬੱਚਾ ਬਾਈ, ਦੇਖੋ ਪਲਿਆ ਵੀ ਬਹੁਤ ਸੋਹਣਾ, ਬਾਈ ਹੋਰਾਂ ਦੀ ਮਿਹਨਤ ਆ ਹਨਾ। ਤੇ ਅੱਗੇ ਬੱਚਾ ਬਣੂਗਾ, ਰਿਜ਼ਲਟ ਕੱਢੂਗਾ ਜਦੋਂ।
ਨਹੀਂ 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 ਪੁੱਤ।
ਦੁੱਧ ਚੁੰਗਦਾ ਹਜੇ ਬਾਈ ਇਹ?
ਹਾਂਜੀ ਬਾਈ, ਚੁੰਗਦਾ ਦੁੱਧ ਹਜੇ।
ਅੱਛਾ ਅੱਛਾ,
ਬੱਕਰੀ ਹੁਣ ਕ੍ਰਾਸ ਕਰਾਈ ਆ, 15 ਕੁ ਦਿਨ ਹੋ ਗਏ।
ਠੀਕ ਹੈ। ਤੇ ਇਹਦੀ ਖੁਰਾਕ ਕੀ ਰਹਿੰਦੀ ਹੈ ਬਈ ਹੋਰ ਕੀ?
ਇਹਦੀ ਖੁਰਾਕ ਬਾਈ ਨਾਰਮਲ ਹੀ ਆ, ਫੀਡ ਹੈਗਾ ਲਾਲਾ, ਇਹਨਾਂ ਨੂੰ ਅੱਡ ਪੈ ਰਿਹਾ ਹੈਗਾ,
ਹਾਂਜੀ, ਠੀਕ ਹੈ ਜੀ। ਲਓ ਬਈ, ਹੋਰ ਦਿਖਾਉਣੇ ਆ ਬੱਚੇ ਅੱਗੇ, ਇਹਨਾਂ ਬਾਰੇ ਵੀ ਦੱਸ ਦਿਓ ਬਈ। ਇਹ ਸਾਰੇ ਬੱਚੇ ਬਾਈ ਹੋਰਾਂ ਨੇ ਰੱਖੇ ਹੋਏ ਆ।
ਇਹਨਾਂ ਨੂੰ ਅੰਦਰ ਵਾੜ, ਉਧਰ ਪੱਠਾਂ ਜੀਆਂ ਲੱਗੀ ਜਾਂਦੀਆਂ।
ਲਓ ਜੀ, ਇਹਦੀ ਕੀ ਡਿਟੇਲ ਆ ਬੱਚੇ ਦੀ ਬਾਈ?
ਇਹ ਬਾਈ 5.5 ਮਹੀਨਿਆਂ ਦਾ ਹੋ ਗਿਆ ਬਾਈ ਹੁਣ।
5.5 ਮਹੀਨਿਆਂ ਦਾ।
ਹਾਂਜੀ ਬਾਈ।
ਇਹ ਪਿਓਰ ਗੁਲਾਬੀ ਆ ਗਿਆ।
ਹਾਂਜੀ ਬਾਈ, ਉਸੇ ਬੱਕਰੇ ਦਾ ਆ ਗਿਆ ਇਹ, ਬੇਗੇ ਵਾਲੇ ਬੱਕਰੇ ਦਾ ਬੱਚਾ ਬਾਈ।
ਠੀਕ ਹੈ ਬਾਈ।
ਹਾਂਜੀ ਬਾਈ।
ਅੱਖ ਬਹੁਤ ਚਿੱਟੀ ਹੈ ਇਹਦੀ। ਇਹ ਵੀ ਰੱਖਿਆ ਹੋਇਆ ਬਾਈ?
ਹਾਂਜੀ ਬਾਈ। ਇਹ ਵੀ ਰੱਖਿਆ ਹੋਇਆ ਬਾਈ।
ਠੀਕ ਹੈ ਜੀ।
ਇਹਦੀ ਮਾਂ ਫੜ ਲਈ।
ਇਹਦੀ ਮਾਂ ਵੀ ਆਪਣੇ ਕੋਲ ਹੀ ਆ?
ਹਾਂਜੀ ਬਾਈ।
ਠੀਕ ਹੈ ਜੀ। ਤੇ ਇੱਕ ਆਹ ਬੱਚਾ ਆ ਗਿਆ ਬਾਈ।
ਇਹ ਦੋਵੇਂ ਸਕੇ ਭਰਾ ਗਏ ਬਾਈ, ਦੋਵੇਂ ਸਕੇ ਭਾਈ।
ਅੱਛਾ, ਇਹ ਦੋਨੇ ਰੱਖੇ ਹੋਏ ਨੇ ਜੀ?
ਹਾਂਜੀ ਬਾਈ, ਦੋਵੇਂ ਰੱਖੇ ਹੋਏ ਹੈਗੇ।
ਇੱਕ ਤਾਂ ਇਹਦਾ ਸੇਮ ਕਾਪੀ ਬੱਚਾ ਖੜਾ ਬਈ ਔਡਾ ਆਪਣੇ ਕੋਲੇ।
ਹਾਂਜੀ।
ਉਹ ਦੋ ਦੰਦ ਲਾ ਗਿਆ ਹੁਣ।
ਠੀਕ ਹੈ ਜੀ।
ਤੇ ਇੱਕ ਇੱਧਰ ਖੜਾ ਆਪਣੇ ਪੰਜਾਬ 'ਚ ਮਾਨਸਾ ਕੋਲੇ।
ਠੀਕ ਹੈ ਬਾਈ।
ਇਸੇ ਬੱਕਰੀ ਦੇ ਬੱਚੇ ਹੀ ਆ।
ਇਹ ਇਸ ਹਾਂਜੀ ਬਾਈ।
ਆ ਇਹਨਾਂ ਦੀ ਮਾਂ ਆ ਗਈ ਬਾਈ। ਦੇਖੋ ਬਾਈ ਰਿਜ਼ਲਟ ਹਨਾ।
ਇਹ ਤੀਜਾ ਸੂਆ ਸੂਈ ਆਪਣੇ ਕੋਲੇ, ਤਿੰਨੇ ਸੂਏ ਬੱਕਰੇ ਦਿੱਤੇ ਇਹਨੇ ਤੇ ਤਿੰਨੇ ਸੂਏ ਹੀ ਰੱਖੇ ਆ।
ਠੀਕ ਹੈ ਜੀ।
ਹਾਂਜੀ ਬਾਈ, ਇਹ ਵੀ ਬਰੀਡਰ ਹੀ ਜਾਂ।
ਬਰੀਡਰ ਹੀ ਜੰਮਿਆ ਬਾਈ ਕਹਿੰਦਾ, ਦੇਖੋ ਹਨਾ, ਸਿੰਗ ਵੀ ਇਹਦਾ ਚਿੱਟਾ ਆ ਗਿਆ ਪੂਰਾ। ਦੇਖੋ, ਇਹ ਵੀ ਫਿਰ ਬੀਟਲ 'ਚ ਹੀ ਆ ਗਏ ਬਾਈ।
ਹਾਂਜੀ ਬਾਈ, ਬੀਟਲ ਚ ਹੀ ਆ ਗਏ।
ਦੇਖੋ ਜੀ, ਹੁਣ ਬਾਈ ਕੋਈ ਬੱਚਾ ਬੱਕਰਾ ਸੇਲ ਵਾਸਤੇ ਹੈ ਨਹੀਂ ਆਪਣੇ ਕੋਲ ਜਿਹੜਾ ਕੋਈ ਵੇਚਣ ਵਾਲਾ ਹੋਵੇ?
ਹੈਗਾ ਬਾਈ, ਇਹ ਦੋ ਕੁ ਬੱਚੇ ਫਿਰਦੇ ਆਪਣੇ ਕੋਲ, ਇਹਨਾਂ ਨੂੰ ਅੰਦਰ ਬਾਹਰ।
ਲਾਲ ਨਹੀਂ ਕੱਢ ਕੇ ਓਏ।
ਲਾਲ ਤੇ ਉਹ ਫੜ ਲਿਆ ਦੂਜਾ ਲਾਲ ਡੱਬਾ।
ਇਹ ਬੱਚਿਆਂ ਨੂੰ ਫਿਰ ਬਾਈ ਖੁਰਾਕ ਦੇ ਵਿੱਚ ਕੀ ਕੀ ਦਿੰਦੇ ਹੋ ਦੁੱਧ ਤੋਂ ਬਿਨਾ, ਮੰਨ ਲਓ ਹੋਰ ਕੀ ਕੀ ਪਾਉਣੇ?
ਆਪਾਂ ਦੁੱਧ ਤੋਂ ਬਿਨਾ ਬਈ ਕਣਕ ਪਾਉਣੇ ਆ, ਮੱਕੀ ਪਾਉਣੇ ਆ ਤੇ ਛੋਲਿਆਂ ਦਾ ਛਿਲਕਾ ਪਾਉਣੇ ਆ ਬਈ।
ਹਾਂਜੀ,
ਇਹ ਚੀਜ਼ਾਂ ਹੀ ਪਾਉਣੇ ਆ ਆਪਾਂ, ਨਾਰਮਲ ਖੁਰਾਕ ਤੇ ਰੱਖਦੇ ਆ ਬੱਚਿਆਂ ਨੂੰ। ਬਾਕੀ ਡਾਹਣੀ ਆ ਬਈ ਤੇ ਗਮਾਰੇ ਦਾ ਨੀਰਾ, ਹੋਰ ਕੁਝ ਨਹੀਂ।
ਠੀਕ ਠੀਕ ਹੈ ਬਾਈ।
ਆਪਾਂ ਕੋਈ ਦਵਾਈ ਬੂਟੀ ਨਹੀਂ ਲਾਉਂਦੇ ਬੱਚਿਆਂ ਨੂੰ, ਕੁਝ ਨਹੀਂ ਬਈ, ਬਸ ਨਾਰਮਲ ਤਿਆਰ ਕਰਦੇ ਆ ਬੱਚੇ।
ਹਾਂਜੀ, ਜਿਹੜਾ ਬਾਈ ਸੇਲ ਵਾਲਾ ਬੱਚਾ ਉਹ ਦਿਖਾਉਣਾ ਤੁਹਾਨੂੰ। ਆ ਬਾਈ ਹੋਰਾਂ ਕੋਲੇ ਬੱਚਾ ਘਰ ਦਾ ਹੀ ਹੈ ਬਾਈ ਇਹ ਵੀ?
ਹਾਂਜੀ ਬਈ, ਘਰ ਦਾ ਬੱਚਾ ਜੀ।
ਇਹਦੀ ਮਾਂ ਕਿਹੋ ਜੀ ਆ?
ਇਹਦੀ ਮਾਂ ਲਈ ਉਹ ਫੜ ਕੇ, ਇਹਦੀ ਮਾਂ ਵੀ ਲਾਲ ਡੱਬੀ ਆ।
ਇਹਦੀ ਮਾਂ ਲਾਲ ਡੱਬੀ ਹਨਾ, ਬੱਚਾ ਹੈਗਾ ਭੂਰਾ ਲੋਹਾ ਜਿਹਾ।
ਇੱਕ ਉਹ ਕੱਢ ਲਈ।
ਦੇਖੋ ਬਾਈ, ਕਿੰਨੇ ਟਾਈਮ ਦਾ ਹੋ ਗਿਆ ਬਾਈ ਇਹ?
ਇਹ ਬਈ 3.5 ਮਹੀਨਿਆਂ ਦਾ।
ਲਓ ਜੀ, 3.5 ਮਹੀਨਿਆਂ ਦਾ ਬੱਚਾ ਬਾਈ। ਜੇ ਕਿਸੇ ਭਰਾ ਨੇ ਲੈਣਾ ਹੋਊਗਾ ਤਾਂ ਬਾਈ ਹੋਰੀ ਦੇ ਦੇਣਗੇ। ਤੇ ਕਿਹੜੇ ਬੱਕਰੇ ਦਾ ਇਹ?
ਇਹ ਆਪਣੇ ਕਾਲੇ ਬੱਕਰੇ ਦਾ ਬਈ, ਵੱਡੇ ਦਾ।
ਅੱਛਾ।